ਇਹ ਤਾਂ ਤੁਹਾਡੀ ਜ਼ਿੰਦਗੀ ਦਾ ਜਨਮ ਤੋਂ ਮਰਨ ਤੱਕ ਦਾ ਪ੍ਰਣ ਹੋਣਾ ਚਾਹੀਦਾ ਵੀ ਤੁਹਾਨੂੰ ਖੁਸ਼ੀ ਇਹ ਤਦ ਮਿਲਣੀ ਹੈ ਜੇ ਤੁਸੀਂ ਕੁਦਰਤ ਦੇ ਪਰਮਾਤਮਾ ਦੇ ਰੂਪ 'ਚ ਰਹਿੰਦੇ ਹੋ। ਤੇ ਸਾਰਿਆਂ ਨੇ ਅੱਜ ਸਹੁੰ ਵੀ ਖਾਧੀ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਯਤਨ ਕਰਾਂਗੇ ਨਸ਼ਿਆਂ ਦੀ ਰੋਕਥਾਮ ਦੇ ਵਿੱਚ ਆਪਦਾ ਆਪਦਾ ਯੋਗਦਾਨ ਬਣਦਾ ਪਾਵਾਂਗੇ।
ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਸਾਰਾ ਸਾਡਾ ਹਲਕਾ Amargarh ਇਕਜੁੱਟ ਹੋ ਕੇ ਉਸ ਦੇ ਖਿਲਾਫ ਖੜਾ ਹੋਇਆ। ਸਾਰੇ ਪੰਚਾਂ ਸਰਪੰਚਾਂ ਦਾ ਫਰਜ਼ ਬਣਦਾ ਹੈ ਕਿ ਨਸ਼ਿਆਂ ਦੇ ਖਿਲਾਫ ਪਿੰਡਾਂ ਵਿੱਚੋਂ ਇੱਕ ਆਵਾਜ਼ ਉੱਠੇ, ਘਰਾਂ ਚੋਂ ਇੱਕ ਆਵਾਜ਼ ਉੱਠੇ, ਤਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋ ਸਕੇ ਤੇ ਚੰਗੀ ਜਵਾਨੀ, ਚੰਗੇ ਖਿਡਾਰੀ ਪੈਦਾ ਕਰ ਸਕੀਏ। ਜੈ ਹਿੰਦ।
ਮਾਨ ਜੀ ਨੇ ਜੋ ਸੁਪਨਾ ਲਿਆ ਕਿ ਅਸੀਂ ਸਾਰੇ ਹਲਕਾ Amargarh ਵੱਲੋਂ ਅੱਜ ਸਾਡੇ ਬਲਾਕ Amargarh ਦਾ ਸਮਾਗਮ ਸੀ, ਜਿਹਦੇ ਵਿੱਚ SSP ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, SP ਸਾਹਿਬ, ਸਾਡੇ ਮੈਡਮ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, BDO, DDPO, ADC, ਜਿੰਨਾ ਪ੍ਰਸ਼ਾਸਨ ਤੇ ਤਹਿਸੀਲਦਾਰ ਸਾਹਿਬਾਨ, ਜਿੰਨੇ ਵੀ ਪ੍ਰਸ਼ਾਸਨ ਸੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਤੇ ਸਾਰਿਆਂ ਨੇ ਅੱਜ ਸਹੁੰ ਵੀ ਖਾਧੀ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਯਤਨ ਕਰਾਂਗੇ ਨਸ਼ਿਆਂ ਦੀ ਰੋਕਥਾਮ ਦੇ ਵਿੱਚ ਆਪਦਾ ਆਪਦਾ ਯੋਗਦਾਨ ਬਣਦਾ ਪਾਵਾਂਗੇ। ਹਾਂ, ਬਿਲਕੁਲ ਚੱਲ ਵੀ ਰਿਹਾ। ਇਹ ਨਹੀਂ ਹੈਗਾ ਅਸੀਂ ਪਹਿਲਾਂ ਪ੍ਰੈਕਟੀਕਲੀ ਨਸ਼ਿਆਂ ਦੇ ਲੋਕਾਂ ਦੇ ਘਰ ਘਰ ਚੋਂ ਆਵਾਜ਼ ਆ ਰਹੀ ਹੈ ਵੀ ਬੜਾ ਵੱਡਾ ਫਰਕ ਆ। ਮੈਂ ਵਿਸ਼ੇਸ਼ ਤੌਰ 'ਤੇ ਪੁਲਿਸ ਪ੍ਰਸ਼ਾਸਨ ਦਾ ਕੋਟ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਤਨ ਮਨ ਨਾਲ ਲੱਗ ਕੇ ਇਸ ਮਿਸ਼ਨ ਨੂੰ ਸਫਲ ਕਰਨ ਲਿਆ ਤੇ ਸਾਡੀ ਸਰਕਾਰ ਦਾ ਸਹਿਯੋਗ ਤੇ ਪਬਲਿਕ ਦੇ ਵਿੱਚ ਬਹੁਤ ਸਹਿਯੋਗ ਮਿਲਿਆ। ਅੱਜ ਦੇਖੋ ਤੁਸੀਂ ਸਾਰੇ ਸਰਪੰਚ ਪੰਚ ਪੰਚਾਇਤਾਂ ਹੀ ਸੱਦੀਆਂ ਤੀਆਂ, ਪੂਰਾ ਹਾਲ ਵੀ ਪੰਚਾਇਤਾਂ ਦਾ ਭਰੇ ਤੀ, ਸਾਰੀਆਂ ਪੰਚਾਇਤਾਂ ਆਈਆਂ।
ਆਮ ਲੋਕਾਂ ਨੂੰ ਵੀ ਲੱਗਦਾ ਕਿ ਪ੍ਰਣ ਲੈਣਾ ਚਾਹੀਦਾ?
ਹਾਂ, ਬਿਲਕੁਲ, ਇਹ ਤਾਂ ਤੁਹਾਡੀ ਜ਼ਿੰਦਗੀ ਦਾ ਜਨਮ ਤੋਂ ਮਰਨ ਤੱਕ ਦਾ ਪ੍ਰਣ ਹੋਣਾ ਚਾਹੀਦਾ ਵੀ ਤੁਹਾਨੂੰ ਖੁਸ਼ੀ ਇਹ ਤਦ ਮਿਲਣੀ ਹੈ ਜੇ ਤੁਸੀਂ ਕੁਦਰਤ ਦੇ ਪਰਮਾਤਮਾ ਦੇ ਰੂਪ 'ਚ ਰਹਿੰਦੇ ਹੋ। ਇਹ ਜਿਹੜੇ ਆਰਟੀਫਿਸ਼ੀਅਲ ਨਸ਼ੇ ਨੇ, ਇਹ ਜ਼ਿੰਦਗੀ ਦਾ ਜਿੰਨਾ ਸਭ ਤੋਂ ਵੱਡੀ ਬਿਮਾਰੀ ਨੇ, ਬਿਮਾਰੀ ਹੀ ਜ਼ਿੰਦਗੀ ਦੇ ਲਈ ਲਾਹਮਤਾਂ ਪੈਦਾ ਕਰਦੀ।
ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਿਆ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਇੱਥੇ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਸਾਡੇ ਹਲਕੇ ਦੇ MLA Sardar Jaswant Singh ji Gajjar Majra, DC ਸਾਹਿਬ, SSP ਸਾਹਿਬ ਤੇ ਸਾਰਾ ਹੀ ਪ੍ਰਸ਼ਾਸਨ ਸ਼ਾਮਲ ਹੋਇਆ।
ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ ਕਿਉਂਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਸਾਰਾ ਸਾਡਾ ਹਲਕਾ ਅਮਰਗੜ੍ਹ ਇਕਜੁੱਟ ਹੋ ਕੇ ਉਸ ਦੇ ਖਿਲਾਫ ਖੜਾ ਹੋਇਆ। ਅੱਜ ਬਹੁਤ ਸਾਰੀਆਂ ਪੰਚਾਇਤਾਂ ਨੇ ਪ੍ਰਣ ਕੀਤਾ ਕਿ ਪ੍ਰਸ਼ਾਸਨ ਤੋਂ ਉਮੀਦ ਜਿਹੜੀ ਰੱਖੀ ਜਾਂਦੀ ਹੈ ਉਹ ਵੀ ਬਹੁਤ ਵੱਡੀ ਹੁੰਦੀ ਹੈ, ਪਰ ਅਸੀਂ ਖੁਦ ਹਰ ਆਪਣੇ ਆਪਣੇ ਪਿੰਡ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈਏ। ਸਾਰੇ ਪੰਚਾਂ ਸਰਪੰਚਾਂ ਦਾ ਫਰਜ਼ ਬਣਦਾ ਹੈ ਕਿ ਨਸ਼ਿਆਂ ਦੇ ਖਿਲਾਫ ਪਿੰਡਾਂ ਵਿੱਚੋਂ ਇੱਕ ਆਵਾਜ਼ ਉੱਠੇ, ਘਰਾਂ ਚੋਂ ਇੱਕ ਆਵਾਜ਼ ਉੱਠੇ, ਤਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋ ਸਕੇ ਤੇ ਚੰਗੀ ਜਵਾਨੀ, ਚੰਗੇ ਖਿਡਾਰੀ ਪੈਦਾ ਕਰ ਸਕੀਏ। ਜੈ ਹਿੰਦ।